ਸੋ ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦਾ ਆਪਣਾ ਨਵਾਂ ਵਿਸ਼ਾ ਲੈ ਕੇ। ਸੋ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਅਧਿਆਪਕ ਬਣਨਾ ਚਾਹੁੰਦੇ ਹੈ, ਟੀਚਰ ਬਣਨਾ ਚਾਹੁੰਦੇ ਆ, B.Ed ਕਰਨਾ ਚਾਹੁੰਦੇ ਆ, ਸੋ ਉਹਨਾਂ ਲਈ ਇਸ ਵਾਰ ਫਿਰ ਜਿਹੜਾ ਹੈਗਾ ਹੈ B.Ed ਕਾਮਨ ਐਂਟਰੈਂਸ ਜਿਹੜਾ ਉਹ ਰੱਖਿਆ ਗਿਆ ਸੈਸ਼ਨ 2025-26 ਦੇ ਲਈ। ਸੋ ਉਹਦੇ ਵਿੱਚ ਕੀ ਹੈ, ਕਿਹੜੀ ਕਿਹੜੀਆਂ ਮੰਗਾਂ ਰੱਖੀਆਂ ਗਈਆਂ, ਕਿਹੜੀਆਂ ਕਿਹੜੀਆਂ ਸ਼ਰਤਾਂ ਨੇ ਜਿਹੜੀਆਂ ਦੀ ਤੁਸੀਂ ਪਾਲਣਾ ਕਰਨੀ ਹੈ, ਕਿੰਨੀਆਂ ਸੀਟਾਂ ਨੇ, ਕਿੰਨੇ ਕਾਲਜ ਨੇ ਜਿੱਥੇ ਤੁਸੀਂ ਅਪਲਾਈ ਕਰ ਸਕਦੇ ਹੋ, ਕਿਹੜੀ ਡੇਟ ਨੂੰ ਅਪਲਾਈ ਕਰਨਾ ਹੈ, ਕਦੋਂ ਲਾਸਟ ਮਿਤੀ ਹੈ, ਕਿੰਨੀ ਫੀਸ ਹੈ, ਕਿੰਨੇ ਦਾ ਪੇਪਰ ਹੋਊਗਾ, ਉਹ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਸਾਂਝੀ ਕਰਾਂਗੇ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਉਹਨਾਂ ਭੈਣ ਭਰਾਵਾਂ ਨਾਲ ਜ਼ਰੂਰ ਸ਼ੇਅਰ ਕਰਿਓ ਜਿਹੜੇ B.Ed ਕਰਨਾ ਚਾਹੁੰਦੇ। ਸੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜੇਕਰ B.Ed entrance test ਦੀ ਗੱਲ ਕਰ ਲਈਏ ਤਾਂ ਕਦੋਂ ਹੋ ਰਿਹਾ ਜੀ? ਆਪਾਂ ਮਿਤੀ ਦੀ ਗੱਲ ਕਰ ਲਈ ਹਾਂ। ਪੇਪਰ ਦੀ ਮਿਤੀ ਜਿਹੜੀ ਹੈਗੀ ਹੈ ਜੀ ਉਹ 3 ਅਗਸਤ, 3 ਅਗਸਤ 2025 ਨੂੰ ਜਿਹੜਾ ਉਹ ਪੇਪਰ ਹੋ ਰਿਹਾ, ਠੀਕ ਹੈ ਜੀ। ਸੋ ਇਸ ਤੋਂ ਬਾਅਦ ਜੇਕਰ ਇਹਦੀ ਗੱਲ ਕਰ ਲਈਏ ਵੀ ਕਿੰਨੇ ਕਾਲਜ ਨੇ, ਕਿੰਨੀਆਂ ਸੀਟਾਂ ਹੋਣਗੀਆਂ ਅਤੇ ਅਪਲਾਈ ਕਰਨ ਦੀ ਮਿਤੀ ਪਹਿਲਾਂ ਜੇਕਰ ਗੱਲ ਕਰੀਏ ਤਾਂ ਅਪਲਾਈ ਕਦੋਂ ਹੋਣਾ ਜੀ? ਅਪਲਾਈ ਹੋਣਾ ਜੀ 18 ਜੂਨ ਤੋਂ ਲੈ ਕੇ, ਠੀਕ ਹੈ ਜੀ, 18 ਜੂਨ ਤੋਂ ਲਾਸਟ ਡੇਟ ਜੇਕਰ ਆਪਾਂ ਆਖਰੀ ਮਿਤੀ ਦੀ ਗੱਲ ਕਰੀਏ, ਆਖਰੀ ਮਿਤੀ ਹੋਵੇਗੀ ਜੀ ਇਹਦੀ 18 ਜੁਲਾਈ, ਭਾਵ ਜੂਨ ਤੋਂ ਲੈ ਕੇ ਜੁਲਾਈ ਪੂਰਾ ਇੱਕ ਮਹੀਨਾ ਜਿਹੜੀ ਉਹ ਇਸ ਵਾਸਤੇ ਅਪਲਾਈ ਕੀਤਾ ਜਾਊਗਾ। 18 ਜੂਨ ਤੋਂ ਲੈ ਕੇ 18 ਜੁਲਾਈ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਕਿੰਨੇ ਕਾਲਜ ਹੋਣਗੇ, ਕਿੰਨੀਆਂ ਸੀਟਾਂ ਨੇ, ਜੇਕਰ ਆਪਾਂ ਕਾਲਜਾਂ ਦੀ ਗੱਲ ਕਰ ਲਈਏ ਕਿੰਨੇ ਕਾਲਜ ਨੇ ਜੀ, ਤਾਂ ਕਾਲਜ 203 ਕਾਲਜ ਇਹਨਾਂ ਨੇ ਰੱਖੇ ਗਏ ਹੈ B.Ed entrance ਵਾਸਤੇ, ਠੀਕ ਹੈ ਜੀ। ਤੋਂ ਸੀਟਾਂ ਇਹਦੇ ਵਿੱਚ ਜੇਕਰ ਗੱਲ ਕਰੀਏ ਤਾਂ ਸੀਟਾਂ ਦੀ ਗਿਣਤੀ ਕਿੰਨੀ ਹੈ ਜੀ? 23,085, ਭਾਵ 23,085 ਸੀਟਾਂ ਇਸ ਦੇ ਵਿੱਚ ਰੱਖੀਆਂ ਗਈਆਂ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਜੇਕਰ ਰਿਜ਼ਲਟ ਦੀ ਗੱਲ ਕਰ ਲਈਏ ਤਾਂ ਰਿਜ਼ਲਟ ਕਦੋਂ ਆਉਣਾ ਜੀ? ਰਿਜ਼ਲਟ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ, ਠੀਕ ਹੈ ਜੀ। ਸੋ ਰਿਜ਼ਲਟ 3 ਤਰੀਕ ਨੂੰ ਪੇਪਰ ਹੋਣਾ, 3 ਅਗਸਤ ਨੂੰ, ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ 3 ਅਗਸਤ ਨੂੰ ਪੇਪਰ ਹੋਣਾ। ਉਸ ਤੋਂ ਬਾਅਦ 18 ਜੂਨ ਤੋਂ ਅਪਲਾਈ ਹੋਣਾ, 18 ਜੁਲਾਈ ਤੱਕ ਜਿਹੜਾ ਅਪਲਾਈ ਕਰ ਸਕਦੇ ਹਾਂ, ਆਖਰੀ ਮਿਤੀ ਹੈ। 203 ਕਾਲਜ ਨੇ, 23,085 ਸੀਟਾਂ ਨੇ, ਠੀਕ ਹੈ ਜੀ। ਤੇ ਰਿਜ਼ਲਟ ਆਉਣਾ ਜੀ 16 ਅਗਸਤ ਨੂੰ, 16 ਅਗਸਤ ਨੂੰ ਇਹਦਾ ਉਹ ਰਿਜ਼ਲਟ ਡਿਕਲੇਅਰ ਕਰ ਦਿੱਤਾ ਜਾਊਗਾ ਵਿਭਾਗ ਵੱਲੋਂ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਵੀ ਪਾਸ ਮਾਰਕਸ ਆਪਾਂ ਕਿੰਨੇ, ਵੀ ਕਿੰਨੇ ਨੰਬਰਾਂ ਵਾਲਾ ਜਿਹੜਾ ਉਹ ਵਿਦਿਆਰਥੀ ਉਹ ਪਾਸ ਮੰਨਿਆ ਜਾਊਗਾ, ਠੀਕ ਹੈ ਜੀ। 100 ਤੋਂ ਲੈ ਕੇ 400 ਤੱਕ ਦਾ ਜਿਹੜਾ ਐਂਟਰੈਂਸ ਹੁੰਦਾ ਅਲੱਗ-ਅਲੱਗ ਡਿਸਟ੍ਰਿਕਟ ਵਾਈਜ਼ ਜਾਂ ਜਿਵੇਂ ਕਹਿ ਦਈਏ ਸਟੇਟ ਵਾਈਜ਼। ਸੋ ਜੇ ਮੰਨ ਕੇ ਚੱਲੀਏ 100 ਦਾ ਪੇਪਰ ਆਉਂਦਾ, ਤਾਂ 100 ਦੇ ਵਿੱਚੋਂ ਤੁਸੀਂ 25% ਜਿਹੜੇ ਉਹ ਨੰਬਰ ਲੈਣੇ ਹੋਣਗੇ ਦੋਸਤੋ, ਠੀਕ ਹੈ ਜੀ। 25% ਜਿਹੜੇ ਉਹ ਪਾਸ ਮਾਰਕਸ ਨੇ।
ਠੀਕ ਹੈ ਜੀ, 25% ਤੁਸੀਂ ਲਾਉਣੇ ਆ। ਪਰ ਇਹ ਹੈ ਜੀ ਜਨਰਲ ਕੈਟਾਗਰੀ ਵਾਸਤੇ ਸਾਰੇ ਜਿੰਨੇ ਵੀ ਜਿਹੜੇ ਹੈਗੇ ਜਨਰਲ ਕੈਟਾਗਰੀ ਜਿੰਨੀਆਂ ਵੀ ਇਹਦੇ ਵਿੱਚ ਆਉਣਗੀਆਂ, ਉਹਨਾਂ ਦੇ ਵਿੱਚ ਸਾਰੇ ਜਨਰਲ ਜਿਹੜੇ ਹੈ 25% ਚਾਹੀਦੇ ਆ। ਤੇ ਪਰ ਜਿਹੜੀ ਛੂਟ ਉਹ ਕਿਹਨਾਂ ਕਿਹਨਾਂ ਨੂੰ ਦਿੱਤੀ ਗਈ ਹੈ ਜੀ? SC ਤੇ ST ਨੂੰ 5% ਦੀ ਜਿਹੜੀ ਉਹ ਛੂਟ ਰੱਖੀ ਗਈ ਹੈ ਦੋਸਤੋ। ਠੀਕ ਹੈ ਜੀ, ਭਾਵ SC ਤੇ ST category ਨੂੰ 5% ਦੀ ਜਿਹੜੀ ਉਹ ਛੂਟ ਦਿੱਤੀ ਗਈ ਹੈ। ਠੀਕ ਹੈ ਜੀ। ਸੋ ਦੋਸਤੋ, ਇਹ ਸੀ ਜਾਣਕਾਰੀ B.Ed entrance test ਵਾਸਤੇ ਕਿ ਤੁਸੀਂ ਦੁਬਾਰਾ ਤੋਂ ਆਪਾਂ ਤੁਹਾਡੇ ਰੂਬਰੂ ਕਰ ਦਿੰਦੇ ਹਾਂ ਦੋਸਤੋ। B.Ed ਜਿਹੜਾ ਐਂਟਰੈਂਸ ਟੈਸਟ ਹੋ ਰਿਹਾ 25-26 ਸੈਸ਼ਨ ਵਾਸਤੇ, 3 ਅਗਸਤ ਨੂੰ ਜਿਹੜਾ ਉਹ ਟੈਸਟ ਹੋਣ ਜਾ ਰਿਹਾ ਜੀ। 18 ਜੂਨ ਤੋਂ ਲੈ ਕੇ 18 ਜੁਲਾਈ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਠੀਕ ਹੈ ਜੀ। ਕਾਲਜ ਕਿੰਨੇ ਹੈ? 203 ਕਾਲਜ ਨੇ, ਜਿਨ੍ਹਾਂ ਦੇ ਵਿੱਚ 23,085 ਸੀਟਾਂ ਵਾਸਤੇ ਜਿਹੜੇ ਉਹ ਐਂਟਰੈਂਸ ਟੈਸਟ ਹੋਣਾ ਹੈ। 16 ਅਗਸਤ ਨੂੰ ਜਿਹੜਾ ਉਹ ਰਿਜ਼ਲਟ ਰੱਖਿਆ ਗਿਆ। ਪਾਸ ਮਾਰਕਸ ਦੀ ਜੇਕਰ ਗੱਲ ਕਰ ਲਈਏ ਤਾਂ 25% ਜਿਹੜੇ ਪਾਸ ਮਾਰਕਸ ਰੱਖੇ ਗਏ ਨੇ ਜਨਰਲ ਕੈਟਾਗਰੀ ਵਾਸਤੇ, ਪਰ ਜਿਹੜੀ ਛੂਟ ਦਿੱਤੀ ਗਈ SC ਤੇ ST category ਨੂੰ, ਜਿਹੜੀ ਉਹ ਛੂਟ ਦਿੱਤੀ ਗਈ ਹੈ 5% ਦੀ। ਠੀਕ ਹੈ ਜੀ। ਸੋ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਉਹਨਾਂ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰਿਓ ਜਿਹੜੇ B.Ed ਕਰਨਾ ਚਾਹੁੰਦੇ ਨੇ। ਠੀਕ ਹੈ ਜੀ। ਜਿਸ ਤਰ੍ਹਾਂ ਕਿ ਆਪਾਂ ਪਿਛਲੇ ਦਿਨ ਸਾਲਾਂ ਦੇ ਵਿੱਚ ਦੇਖਿਆ ਕਿ ਜਿਹੜਾ B.Ed ਉਹ ਇੰਟੀਗ੍ਰੇਟਿਡ ਕੋਰਸ ਕਰ ਦਿੱਤਾ ਗਿਆ। ਠੀਕ ਹੈ ਜੀ। ਭਾਵ ਤੁਸੀਂ 4 ਸਾਲਾ BA plus B.Ed ਵੀ ਕਰ ਸਕਦੇ ਹੋ ਜਾਂ ਤੁਸੀਂ BA ਤੋਂ ਬਾਅਦ ਜਿਹੜੀ ਉਹ 2 ਸਾਲਾ B.Ed ਕਰ ਸਕਦੇ ਹੋ। ਸੋ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਕਿਸੇ ਹੋਰ ਨਵੀਂ ਜਾਣਕਾਰੀ ਦੇ ਲਈ। ਧੰਨਵਾਦ।